ਕਹਿੰਦਾ ਇਹ ਮਨੁੱਖਾਂ ਤੋਂ ਅਣਹੋਣਾ ਆ, ਪਰ ਪਰਮੇਸ਼ਵਰ ਤੋਂ ਨਹੀਂ। ਪਰਮੇਸ਼ਵਰ ਤੋਂ ਸਭ ਕੁਝ ਹੋ ਸਕਦਾ ਹੈ। ਕੀ ਹੋ ਸਕਦਾ ਹੈ? ਇੱਥੇ ਕਿਹੜੀ ਗੱਲ ਕੀਤੀ ਜਾ ਰਹੀ ਹੈ? ਸਵਰਗ ਨੂੰ ਜਾਣ ਦੀ। ਪ੍ਰਭੂ ਜਿੰਨੂੰ ਚਾਹਣ ਉਹਨੂੰ ਉਹ ਸਵਰਗ ਰਾਜ ਵਿੱਚ ਲੈ ਕੇ ਆ ਸਕਦੇ ਆ। ਕਈ ਵਾਰੀ ਆਪਾਂ ਨੂੰ ਲੱਗਦਾ ਆ ਕਿ ਫਲਾਨਾ ਆਦਮੀ ਜਿਹੜਾ ਆ ਉਹ ਬਹੁਤ ਗਲਤ ਆ, ਉਹ ਕਦੀ ਸਵਰਗ ਰਾਜ ਵਿੱਚ ਐਂਟਰ ਨਹੀਂ ਕਰ ਸਕਦਾ, ਪਰਮੇਸ਼ਵਰ ਕਦੀ ਉਹਦੇ ਜੀਵਨ ਤੋਂ ਖੁਸ਼ ਨਹੀਂ ਹੋ ਸਕਦਾ, ਉਹ ਤਾਂ ਬਹੁਤ ਕਾਤਿਲ ਵਿਅਕਤੀ ਆ, ਉਹ ਬਹੁਤ ਵਿਭਚਾਰੀ ਵਿਅਕਤੀ ਆ, ਬਹੁਤ ਗੁੰਡਾਗਰਦੀ ਕਰਨ ਵਾਲਾ ਵਿਅਕਤੀ ਆ, ਲੜਾਕਾ ਆ, ਚੋਰ ਆ, ਹਰਾਮਖੋਰ ਆ। ਪਰ ਜੇ ਪਰਮੇਸ਼ਵਰ ਨੇ ਉਹਦੇ ਦਿਨ ਚੁਣ ਲਏ, ਪਰਮੇਸ਼ਵਰ ਨੇ ਉਹਦੇ ਸਮੇਂ ਉੱਤੇ ਮੋਹਰ ਲਾ ਦਿੱਤੀ, ਪਰਮੇਸ਼ਵਰ ਨੇ ਉਸ ਇਨਸਾਨ ਨੂੰ ਵੀ ਬਦਲ ਦੇਣਾ ਹੈ। ਆਪਾਂ ਕਿਹੜਾ ਬਹੁਤ ਚੰਗੇ ਸੀਗੇ? ਜੇ ਆਪਾਂ ਆਪਣੇ ਜੀਵਨ ਵੱਲ ਨੂੰ ਝਾਤੀ ਮਾਰੀਏ, ਆਪਣੇ ਜੀਵਨ ਵਿੱਚ ਵੀ ਬਹੁਤ ਪਾਪ ਸੀ, ਬਹੁਤ ਹੇਰਾਫੇਰੀਆਂ ਸੀ, ਬਹੁਤ ਚੀਜ਼ਾਂ ਗਲਤ ਸੀ, ਜਿਹੜੀਆਂ ਪ੍ਰਭੂ ਨੇ ਬਸ ਚੁੱਪ ਕਰਕੇ ਢੱਕ ਲਈਆਂ। ਜੇ ਉਹ ਜ਼ਾਹਿਰ ਹੋ ਜਾਣ, ਸ਼ਾਇਦ ਸਾਡੇ ਆਪਣੇ ਘਰ ਦੇ, ਸਾਡੇ ਆਪਣੇ ਮਾਂ-ਪਿਓ ਵੀ ਸਾਨੂੰ ਅਸੈਪਟ ਨਾ ਕਰਨ। ਇਹੋ ਜਿਹੀਆਂ ਗਲਤੀਆਂ ਸਾਡੇ ਜੀਵਨ ਦੀਆਂ ਪਰਮੇਸ਼ਵਰ ਨੇ ਢਕੀਆਂ ਹੋਈਆਂ ਆ। ਹਰ ਵਿਅਕਤੀ ਪਾਪੀ ਤੇ ਗੁਨਾਹਗਾਰ ਆ, ਭਾਵੇਂ ਥੋੜਾ ਆ, ਭਾਵੇਂ ਬਹੁਤਾ ਆ, ਪਰ ਬਹੁਤ ਗਲਤੀਆਂ ਆ। ਨਿਆਣੇ ਆਪਣੇ ਮਾਂ-ਪਿਓ ਤੋਂ ਚੋਰੀ ਬਹੁਤ ਗਲਤੀਆਂ ਕਰਦੇ ਆ, ਪਤੀ ਆਪਣੀਆਂ ਪਤਨੀਆਂ ਤੋਂ ਚੋਰੀ, ਪਤਨੀਆਂ ਪਤੀਆਂ ਤੋਂ ਚੋਰੀ। ਹਰ ਵਿਅਕਤੀ ਇੱਕ ਦੂਜੇ ਤੋਂ ਚੋਰੀ ਜਿਹੜੀ ਆ ਉਹ ਪਾਪ ਕਮਾਈ ਜਾਂਦੇ ਆ, ਗਲਤੀਆਂ ਕਰੀ ਜਾਂਦੇ ਆ। ਆਪਾਂ ਵੀ ਉਹਨਾਂ ਵਿੱਚੋਂ ਹੀ ਸੀ, ਪਰ ਇਹ ਪਰਮੇਸ਼ਵਰ ਤੋਂ ਹੋ ਸਕਿਆ ਕਿ ਉਹਨੇ ਸਾਡੇ ਪਾਪ ਮਾਫ ਕੀਤੇ ਆ, ਉਹਨੇ ਸਾਡੀਆਂ ਗਲਤੀਆਂ ਮਾਫ ਕੀਤੀਆਂ, ਉਹਨੇ ਢੱਕ ਲਈਆਂ। ਆਪਾਂ ਜਦੋਂ ਕਿਹਾ ਕਿ ਪ੍ਰਭੂ ਜੀ ਅਸੀਂ ਪਾਪੀ ਤੇ ਗੁਨਾਹਗਾਰ ਆ, ਸਾਨੂੰ ਮਾਫ ਕਰ ਦਿਓ, ਪਰਮੇਸ਼ਵਰ ਨੇ ਸਾਡੇ ਗੁਨਾਹਾਂ ਉੱਤੇ ਪਰਦਾ ਪਾ ਦਿੱਤਾ। ਤੇ ਇਹ ਕੰਮ ਸਿਰਫ ਪ੍ਰਭੂ ਜੀ ਹੀ ਕਰ ਸਕਦੇ ਆ, ਕੋਈ ਹੋਰ ਵਿਅਕਤੀ ਨਹੀਂ ਕਰ ਸਕਦਾ। ਭਾਵੇਂ ਕੋਈ ਜਿੰਨਾ ਮਰਜ਼ੀ ਆਪਣੇ ਆਪ ਦੇ ਵਿੱਚ ਧਰਮਾਤਮਾ ਹੋਵੇ, ਪਰ ਜੇ ਉਹਨੂੰ ਪਤਾ ਲੱਗੇ ਜਿਹੜਾ ਮੇਰੇ ਨਾਲ ਤੁਰਿਆ ਫਿਰਦਾ ਆ, ਇਹ ਮੇਰੇ ਲਈ ਮਨ ਵਿੱਚ ਪਾਪ ਰੱਖਦਾ ਆ, ਇਹਦਾ ਜੀਵਨ ਗਲਤ ਆ, ਉਹ ਤੋਂ ਮਾਫ ਨਹੀਂ ਕਰ ਹੋਣਾ। ਇਹ ਤਾਂ ਸਿਰਫ ਯਿਸੂ ਮਸੀਹ ਹੀ ਹੋਇਆ ਜਿਹਦੇ ਨਾਲ ਯਹੂਦਾ ਇਸਕਰਿਯੋਤੀ ਤੁਰਿਆ ਜਾਂਦਾ ਸੀਗਾ ਔਰ ਹਰ ਪਲ ਪਤਾ ਸੀ ਇਹੀ ਉਹ ਆ ਜਿੰਨੇ ਮੈਨੂੰ 30 ਸਿੱਕਿਆਂ ਦੇ ਪਿੱਛੇ ਵੇਚ ਦੇਣਾ, 30 ਮੋਹਰਾਂ ਦੇ ਪਿੱਛੇ ਵੇਚ ਦੇਣਾ। ਫਿਰ ਵੀ ਯਹੂਦਾ ਨੂੰ ਮੱਥੇ ਵੱਟ ਨਹੀਂ ਪਾਇਆ, ਐਂਡ ਵੇਲੇ ਵੀ ਉਹਦੇ ਨਾਲ ਬਹਿ ਕੇ ਭੋਜਨ ਛਕਿਆ। ਇਹ ਸਿਰਫ ਯਿਸੂ ਮਸੀਹ ਸੀ।
ਤੇ ਜਿੱਦਣ ਅਸੀਂ ਯਹੂਦਾ ਨੂੰ ਬਰਦਾਸ਼ਤ ਕਰਨਾ ਸਿੱਖ ਲਿਆ, ਉਸ ਦਿਨ ਅਸੀਂ ਯਿਸੂ ਮਸੀਹ ਦੇ ਪ੍ਰੇਮ ਨੂੰ ਸਮਝ ਸਕਾਂਗੇ। ਸਾਨੂੰ ਪਤਾ ਲੱਗ ਜਵੇ ਕਿ ਫਲਾਨਾ ਵਿਅਕਤੀ ਸਾਡੇ ਵਿਰੁੱਧ ਯੋਜਨਾ ਬਣਾ ਰਿਹਾ, ਲੱਗਦੀ ਬਾਹ ਨੂੰ ਉਦੋਂ ਹੀ ਪੈਰੀਂ ਜੁੱਤੀ ਪਾ ਕੇ ਤੁਰ ਪੈਣਾ ਵੀ ਇਹਨੂੰ ਦੱਸਦੇ ਆ। ਪਰ ਸਾਰਾ ਹੀ ਪਤਾ ਸੀ ਪ੍ਰਭੂ ਯਿਸੂ ਮਸੀਹ ਨੂੰ, ਫੇਰ ਵੀ ਉਹਨੇ ਬਰਦਾਸ਼ਤ ਕੀਤਾ। ਇਹ ਉਹਦੇ ਪਿਆਰ ਦਾ ਹੀ ਕਮਾਲ ਆ ਕਿ ਅੱਜ ਆਪਾਂ ਸਾਰੇ ਇੱਥੇ ਹਰ ਰੋਜ਼ ਗਲਤੀਆਂ ਕਰਨ ਦੇ ਬਾਵਜੂਦ ਫੇਰ ਇੱਥੇ ਬੈਠੇ ਆ। ਬਪਤਿਸਮੇ ਲੈ ਕੇ ਵੀ ਆਪਾਂ ਗਲਤੀਆਂ ਕਰਨੀਆਂ ਛੱਡੀਆਂ ਨਹੀਂ, ਤੌਬਾ ਕਰਕੇ ਵੀ ਗਲਤੀਆਂ ਕਰਨੀਆਂ ਛੱਡੀਆਂ ਨਹੀਂ। ਉਹ ਤਾਂ ਆਪਾਂ ਪਿਛਲੇ ਪਾਪਾਂ ਦੀ ਤੌਬਾ ਕੀਤੀ ਸੀ, ਨਵੇਂ ਤਾਂ ਅਜੇ ਵੀ ਚੱਲਦੇ ਆ। ਅਜੇ ਕਿਹੜਾ ਆਪਾਂ ਪੂਰੀ ਤਰ੍ਹਾਂ ਨਾਲ ਤੌਬਾ ਕਰ ਲਈ ਵੀ ਹੁਣ ਕਰਦੇ ਹੀ ਨਹੀਂ ਗਲਤੀਆਂ। ਹਾਲੇ ਵੀ ਬਹੁਤ ਰੋਂਗ ਆ ਸਾਡੇ ਜੀਵਨ ਦੇ ਵਿੱਚ ਚੀਜ਼ਾਂ, ਅਜੇ ਵੀ ਪੂਰੀ ਤਰ੍ਹਾਂ ਸੁਭਾਅ ਬਦਲਿਆ ਨਹੀਂ। ਫੇਰ ਵੀ ਸ਼ੁਕਰਗੁਜ਼ਾਰ ਆ ਉਸ ਪਰਮੇਸ਼ਵਰ ਦੇ ਜਿਹੜਾ ਇਹੋ ਜਿਹੇ ਡੱਬ ਖੜੱਬਿਆਂ ਨੂੰ ਵੀ ਲਈ ਫਿਰਦਾ ਆ, ਜਿਹੜਾ ਸਾਨੂੰ ਸਭਨਾਂ ਨੂੰ ਬਰਦਾਸ਼ਤ ਕਰੀ ਜਾਂਦਾ ਆ। ਨਿੱਤ ਦਿਹਾੜੇ ਸਾਡੀਆਂ ਗਲਤੀਆਂ ਨੂੰ ਆਪਣੀ ਪਿੱਠ ਪਿੱਛੇ ਸੁੱਟ ਕੇ ਇੱਕ ਨਵੇਂ ਦਿਨ ਦੀ ਦਾਤ ਸਾਨੂੰ ਬਖਸ਼ ਦਿੰਦਾ ਆ। ਸਦਕੇ ਜਾਈਏ ਉਸ ਪਰਮੇਸ਼ਵਰ ਦੇ ਜਿਹੜਾ ਇੰਨਾ ਦਿਆਲੂ ਆ। ਇਹ ਉਹਦਾ ਫਜ਼ਲ ਆ ਕਿ ਆਪਣੇ ਸਾਹ ਚੱਲ ਰਹੇ ਆ। ਜੇ ਕਿਤੇ ਉਹ ਲੇਖਾ ਜੋਖਾ ਕਰਨ ਤੇ ਆ ਜਾਵੇ, ਸਾਰਿਆਂ ਨੇ ਮਿਟ ਜਾਣਾ, ਕੋਈ ਉਹਦੇ ਅੱਗੇ ਠਹਿਰ ਨਹੀਂ ਸਕਦਾ, ਇੱਕ ਵੀ ਨਹੀਂ। ਇਹਨਾਂ ਦਿਨਾਂ ਦੇ ਲੋਕਾਂ ਦੇ ਵਿੱਚੋਂ ਇੱਕ ਵੀ ਨਹੀਂ। ਪਰ ਫਿਰ ਵੀ ਉਹ ਮਿਹਰਬਾਨ ਆ, ਇਹ ਉਹਦੀ ਕਿਰਪਾ ਆ ਕਿ ਆਪਾਂ ਜ਼ਿੰਦਾ ਆ। ਪਰ ਆਪਾਂ ਨੂੰ ਉਹਦੀ ਕਿਰਪਾ ਦਾ ਨਜਾਇਜ਼ ਫਾਇਦਾ ਨਹੀਂ ਚੱਕਣਾ ਚਾਹੀਦਾ। ਆਪਾਂ ਨੂੰ ਹਰ ਮੁਮਕਿਨ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਕੁਝ ਵੀ ਕਰਕੇ, ਇੱਕ ਇੱਕ ਕਰਕੇ ਹੀ ਸਹੀ, ਪਰ ਆਪਣੀਆਂ ਗਲਤੀਆਂ ਨੂੰ ਛੱਡਣਾ ਸ਼ੁਰੂ ਕਰੀਏ, ਗੁਨਾਹਾਂ ਵਿੱਚੋਂ ਬਾਹਰ ਨਿਕਲਣਾ ਸ਼ੁਰੂ ਕਰੀਏ। ਤੁਸੀਂ ਕੋਸ਼ਿਸ਼ ਕੀਤੀ ਤੇ ਪ੍ਰਭੂ ਜੀ ਅੱਜ ਵਰਦੇ ਮੀਂਹ ਵਿੱਚ ਵੀ ਤੁਹਾਨੂੰ ਇੱਥੇ ਲੈ ਕੇ ਆਏ। ਤੇ ਜੇ ਤੁਸੀਂ ਆਪਣੇ ਜੀਵਨ ਨੂੰ ਬਦਲਣ ਦੀ ਕੋਸ਼ਿਸ਼ ਕਰੋਗੇ, ਪ੍ਰਭੂ ਨੇ ਜੀਵਨ ਬਦਲਣ ਵਿੱਚ ਵੀ ਤੁਹਾਡੀ ਪੂਰੀ ਮਦਦ ਕਰਨੀ ਆ, ਕਿਉਂਕਿ ਸੱਚਮੁੱਚ ਉਹ ਚਾਹੁੰਦਾ ਹੈ ਕਿ ਅਸੀਂ ਬਦਲ ਜਾਈਏ। ਜੇ ਤੁਸੀਂ ਝੂਠ ਛੱਡਣ ਦੀ ਕੋਸ਼ਿਸ਼ ਕਰੋਗੇ, ਪ੍ਰਭੂ ਨੇ ਤੁਹਾਡੀ ਬਹੁਤ ਮਦਦ ਕਰਨੀ ਆ।
ਕਿਉਂਕਿ ਉਹਦੀ ਇੱਛਾ ਆ ਕਿ ਅਸੀਂ ਸੱਚ ਜਿਹੜਾ ਆ ਜਾਣਨਾ, ਸੱਚ ਬੋਲਣਾ ਤੇ ਸੱਚ ਤੇ ਚੱਲਣਾ ਸ਼ੁਰੂ ਕਰ ਦਈਏ। ਕਿਉਂ? ਕਿਉਂਕਿ ਉਹ ਆਪ ਸੱਚ ਆ। ਜੇ ਅਸੀਂ ਪਵਿੱਤਰ ਬਣਨ ਦੀ ਕੋਸ਼ਿਸ਼ ਕਰਾਂਗੇ ਤਾਂ ਪ੍ਰਭੂ ਨੇ ਸਾਡੀ ਬਹੁਤ ਮਦਦ ਕਰਨੀ ਆ ਪਵਿੱਤਰਤਾਈ ਵਿੱਚ ਆਉਣ ਦੀ, ਕਿਉਂਕਿ ਇਹ ਉਹਦੀ ਇੱਛਾ ਆ। ਉਹਨੇ ਖੁਦ ਕਿਹਾ, ਮੈਂ ਪਵਿੱਤਰ ਆ, ਤੁਸੀਂ ਪਵਿੱਤਰ ਬਣੋ। ਤੇ ਇਹ ਸਾਰੇ ਕੰਮ ਉਹਦੀ ਇੱਛਾ ਦੇ ਅਨੁਸਾਰ ਆ। ਔਰ ਵਚਨ ਵਿੱਚ ਲਿਖਿਆ ਜ਼ਰੂਰ ਹੈ ਕਿ ਉਹ ਸਾਡੀ ਪ੍ਰਾਰਥਨਾ ਸੁਣਦਾ ਆ ਜਦੋਂ ਅਸੀਂ ਉਹਦੀ ਇੱਛਾ ਦੇ ਅਨੁਸਾਰ ਮੰਗਦੇ ਆ। ਤੇ ਅੱਜ ਆਪਾਂ ਪਰਮੇਸ਼ਵਰ ਕੋਲੋਂ ਉਹਦੀ ਇੱਛਾ ਦੇ ਅਨੁਸਾਰ ਮੰਗਣਾ ਆ ਕਿ ਪ੍ਰਭੂ, ਸਾਡਾ ਜੀਵਨ ਇਹੋ ਜਿਹਾ ਹੋ ਜਾਵੇ ਜਿਹੜਾ ਤੁਹਾਡੀ ਇੱਛਾ ਦੇ ਅਨੁਸਾਰ ਆ, ਤੁਹਾਨੂੰ ਪਸੰਦ ਆਉਣ ਵਾਲਾ ਆ। ਪ੍ਰਭੂ ਜੀ, ਸਾਡੇ ਵਿੱਚੋਂ ਕਮੀਆਂ ਨੂੰ ਦੂਰ ਕਰ ਦਿਓ। ਪ੍ਰਭੂ, ਮੈਂ ਸੱਚੀ ਝੂਠ ਛੱਡਣਾ ਚਾਹੁੰਦਾ ਆ, ਮੈਂ ਝੂਠ ਦੀ ਆਦਤ ਚੋਂ ਬਾਹਰ ਨਿਕਲਣਾ ਚਾਹੁੰਦਾ ਆ, ਮੈਂ ਝੂਠ ਬੋਲਣਾ ਨਹੀਂ ਚਾਹੁੰਦਾ, ਪਰ ਜਿਨ੍ਹਾਂ ਹਾਲਾਤਾਂ ਵਿੱਚ ਮੈਂ ਝੂਠ ਬੋਲਦਾ ਹਾਂ, ਖੁਦਾ, ਮੈਂ ਪ੍ਰਾਰਥਨਾ ਕਰਦਾ ਮੇਰੇ ਹਾਲਾਤ ਬਦਲ ਜਾਣ। ਕਈ ਵਾਰੀ ਤੁਹਾਡੇ ਹਾਲਾਤ ਇਹੋ ਜਿਹੇ ਹੁੰਦੇ ਆ ਕਿ ਜੇ ਤੁਸੀਂ ਸੱਚ ਬੋਲਦੇ ਆ, ਤੁਸੀਂ ਗਹਿਰੇ ਸੰਕਟ ਵਿੱਚ ਫਸਦੇ ਆ। ਪਰ ਜੇ ਤੁਸੀਂ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰੋਗੇ, ਪ੍ਰਭੂ, ਮੈਂ ਝੂਠ ਨਹੀਂ ਬੋਲਣਾ ਚਾਹੁੰਦਾ, ਪਰ ਮੈਂ ਜਾਣਦਾ ਹਾਂ ਤੁਸੀਂ ਹਾਲਾਤ ਬਦਲਣ ਦੀ ਤਾਕਤ ਰੱਖਦੇ ਆ। ਐ ਖੁਦਾ, ਮੇਰੇ ਹਾਲਾਤਾਂ ਨੂੰ ਬਦਲ ਦਿਓ, ਮੈਂ ਸੱਚ ਦੇ ਉੱਤੇ ਚੱਲਣਾ ਚਾਹੁੰਦਾ। ਤੁਸੀਂ ਦੇਖਿਓ, ਤੁਹਾਡੇ ਹਾਲਾਤ ਬਦਲ ਜਾਣਗੇ, ਝੂਠ ਬੋਲਣ ਦੀ ਲੋੜ ਹੀ ਨਹੀਂ ਪੈਣੀ।